ਪਤਾ ਨਹੀਂ ਕਿੱਥੇ ਚਲ ਗਏ ਮੰਮੀ, ਅੱਜ ਦਵਾਈ ਫਿਰ ਭੁੱਲ ਗਈ। ਆ ਨਾ ਬੇਬੇ ਦਵਾਈ ਭੁੱਲ ਗਈ ਤੇ ਉਹਨਾਂ ਦੀ ਦਵਾਈ ਫੜਾ ਦਿਓ।
ਹਾਂ। ਉਹ ਯਾਰ ਕੀ ਤੁਸੀਂ ਜਦੋਂ ਗਈ ਸੀ ਬੇਬੇ, ਤੈਨੂੰ ਪਤਾ ਨਹੀਂ ਸੀਗਾ ਮੈਂ ਦਵਾਈ ਦੇ ਦਾਂ ਪਹਿਲਾਂ ਉਹਨੂੰ?
ਤੁਸੀਂ ਤਾਂ ਮੈਨੂੰ ਕਹਿਣ ਲੱਗ ਜਾਂਦੇ ਹੋ, ਕਾਹਲੀ ਚ ਭੁੱਲ ਗਏ ਦਵਾਈ।
ਤੂੰ ਯਾਰ, ਮੈਂ ਅੱਜ ਲੇਬਰ ਨੂੰ ਕਹੀ ਖੜਾ ਉਧਰ, ਲੇਬਰ ਵਾਲੇ ਫੋਨ ਕਰੀ ਜਾਂਦੇ ਨੇ, ਹੱਥੋਂ ਲੰਘ ਗਈ, ਮੁੜ ਕੇ ਫੇਰ ਸਾਰਾ ਸੀਜ਼ਨ ਆਈ ਲੰਘ ਜੂ ਮੇਰਾ।
ਲੈ ਕਰ ਲੋ ਗੱਲ।
ਦਵਾਈ ਜ਼ਰੂਰੀ ਆ, ਛੇਤੀ ਦੇਣੇ ਦਵਾਈ ਫੜਾ ਕੇ ਆ ਉਧਰ।
ਮੈਂ ਤੁਰ ਕੇ ਜਾਵਾਂ ਐਡੀ ਦੂਰ ਹੁਣ?
ਅੱਗੇ ਤੋਂ ਆਪੇ ਯਾਦ ਰਹੂਗਾ, ਅੱਗੇ ਤੋਂ ਜਾਏਂਗੀ ਦੇਵੇਂਗੀ ਦਵਾਈ ਪਹਿਲੀ।
ਹੱਦ ਹੋਈ ਪਈ ਆ ਤੁਹਾਡੇ ਵਾਲੀ। ਲੈ ਉਧਰੋਂ ਉਹ ਆ ਗਈ, ਉਹ ਭੱਜਦੀ ਉਧਰ ਨੂੰ ਭੱਜ ਲੈਂਦੀ ਹੈਗੀ, ਮੂੰਹ ਚੱਕ ਕੇ ਵੀ ਆਪਦੀ ਦਵਾਈ ਲੈ ਲਾ। ਹੁਣ ਮੈਂ ਦੱਸ ਘਰ ਦੇ ਕੰਮ ਕਰਾਂ ਕਿ ਤੇ ਦਵਾਈਆਂ ਸਾਂਭਾਂ? ਆ ਸਾਡੀ ਬੁੜੀ ਜੀ ਵੀ ਨਾ ਬਾਹਲਾ ਲਹੂ ਪੀਂਦੀ।
ਲੈ ਉਹ ਦੇਖਾਂ, ਅੰਬ ਜੇ ਲੈ ਕੇ ਪਾਏ ਸੀਗੇ ਸੁੱਕਣੇ, ਉਹਦਾ ਚਾਰ ਪਾਵਾਂ। ਆ ਹੁਣ ਦਵਾਂ ਨੂੰ ਕੀ ਪਤਾ ਇਹ ਕੀ ਕਰਨਗੀਆਂ। ਆਪਦੇ ਤਾਂ ਭਾਈ ਕਰੇ ਹੋਏ ਆ ਕੰਮ, ਸਰਦਾ ਨਹੀਂ। ਕਿਉਂ ਚਾਰ ਮੰਗਦੇ ਆ ਰੋਟੀ ਨਾਲ। ਇਹ ਤਾਂ ਹੁਣ ਕਦੇ ਕੁਲਚੇ ਖਾ ਲਏ, ਕਦੇ ਸਮੋਸੇ ਖਾ ਲਏ, ਇਹੋ ਜਿਹੀਆਂ ਚੀਜ਼ਾਂ ਖਾ ਲੈਂਦੀਆਂ। ਦੇਖ ਕੇ ਆਉਣੀ ਭਲਾ। ਲੈ ਬੂ ਮੈਂ ਮਰ ਜਾਂ, 10 ਕਿਲੋ ਅੰਬ ਸੀਗੇ, ਆ ਰਹਿ ਗਏ 5 ਕਿਲੋ ਅੰਬ, ਸਾਰੇ ਖਾ ਗਈ। ਬੱਕਰੀ ਵਾਂਗੂ ਚਰੀ ਜਾਂਦੀ ਐ। ਇਹਨੂੰ ਆਈ ਨੀ ਅਕਲ ਮੌਤ ਹੈਗੀ ਵੀ ਇਹ ਚਾਰ ਵਾਸਤੇ ਲੈਤੇ ਆ ਵੀ ਚਾਰ ਪਾਵਾਂਗੇ। ਕੁਛ ਫਸੇ ਉਹੀ ਸ਼ੱਕ ਖਾ ਜਾਂਦੀ ਐ, ਜਿਹੜਾ ਕੁਛ ਮਿਲ ਗਿਆ ਉਹੀ ਖਾ ਜਾਂਦੀ ਐ, ਕੁਛ ਨਹੀਂ ਛੱਡਦੀ। ਜੇ ਅੱਗ ਧਰ ਦੇ ਉਹ ਵੀ ਨਹੀਂ ਛੱਡਦੀ, ਉਹ ਵੀ ਖਾ ਜੂਗੀ। ਚੱਲ ਦੇਖਾਂਗੇ ਫਿਰ, ਹੁਣ ਇੰਨੇ ਕਦੇ ਪਾਵਾਂਗੇ, ਹੋਰ ਕੀ ਐ। ਪਤਾ ਨਹੀਂ ਕਿਹੜਾ ਖਾ ਗਿਆ, ਮਿੰਟ ਮਾਰਿਆ, 5 ਕਿਲੋ ਅੰਬ ਰਹਿ ਗਏ ਉੱਥੇ, ਕੁਛ ਵੀ ਨਹੀਂ। ਬੇ ਜੱਗੇ, ਉਰੇ ਆ,
ਹਾਂਜੀ ਮੈਡਮ। ਹਾਂਜੀ।
ਬੈਠ ਉਰੇ।
ਹਾਂਜੀ, ਬੈਠੇ ਜੀ।
ਤੂੰ ਮੈਨੂੰ ਐਂ ਦੱਸ, ਅੰਬ ਮੈਂ 10 ਕਿਲੋ ਲਏ ਸੀ ਉਹ, ਤੇ ਉਹ ਰਹਿ ਗਏ 5 ਕਿਲੋ, ਕੌਣ ਖਾ ਗਿਆ ਉਹਨਾਂ ਨੂੰ?
ਹਾਂਜੀ। ਮੈਂ ਤਾਂ ਜੀ ਭਾਬੀ ਖਾਂਦੇ ਵੇਖਿਆ।
ਭਾਬੀ ਖਾਂਦੀ ਦੇਖਿਆ? ਤੂੰ ਮਾੜਾ ਮੋਟਾ ਗੌਰ ਰੱਖਿਆ ਕਰ, ਤੇ ਕਾਹਦੀ ਜ਼ਿੰਮੇਵਾਰੀ ਹੈ ਇਹ?
ਮੈਂ ਆਖਿਆ ਜੀ ਫਿਰ ਮੈਂ ਚਲੋ ਕੋਈ ਗੱਲ ਨਹੀਂ, ਖਾ ਲੈਂਦੇ, ਖਾਂਦੇ ਆ ਤਾਂ।
ਖਾ ਲੈਣ ਦੇ ਭਾਬੀ, ਫਿਰ ਕੱਲ ਨੂੰ ਕਹੂੰ ਮੈਂ ਖੂਹ ਵੜ ਦਿਓ ਪਟਾ ਦੀ ਤੂੰ।
ਨਾ ਉਹਦਾ ਠੀਕ ਆ ਵੀ।
ਠੀਕ ਹੈ ਬੇਬੇ, ਠੀਕ ਹੈ। ਤੂੰ ਬਾਹਲਾ ਭੋਲਾ ਜਿਹਾ ਬਣ ਕੇ ਰਿਹਾ ਕਰ, ਮਾੜਾ ਮੋਟਾ ਚੰਟ ਰਿਹਾ ਕਰ।
ਠੀਕ ਆ ਜੀ ਉਹ।
ਹਾਂ, ਦੱਸਿਆ ਕਰ ਮੈਨੂੰ ਕੀ ਕਰਦੀ ਹੈਗੀ।
ਨਾ ਕੋਈ ਨਾ, ਦੱਸਿਆ ਕਰੂੰਗਾ ਵਾਸਤੇ ਜੀ।
ਜਾ ਵਗ ਜਾ, ਕੀ ਕਰਦਾ ਉਧਰ ਕਰ ਲੈ ਕੰਮ।
ਜਾਨਾ ਮੈਂ, ਜਾਨਾ ਜਾਨਾ।
ਜਾ ਵੜ, ਦੇ ਦੋ ਇਹਨਾਂ ਨੂੰ ਜ਼ਿੰਮੇਵਾਰੀਆਂ ਕਰ ਦਵਾਂ।
ਓਹੋ, ਧੁੱਪ ਇੰਨੀ ਹੋ ਰਹੀ ਆ। ਬੇਬੇ ਲੈ ਕੇ ਜਾਂਦੇ ਨੇ ਜਾ ਕੇ। ਬੇਬੇ
ਆ ਜਾਓ।
ਕੀ ਕਰੀ ਜਾਂਦੀ ਐ?
ਕੁਛ ਨਹੀਂ ਕਰਦੀ, ਆ ਜਾ ਬੈ।
ਤੇ ਮੇਰੀ ਗੱਲ ਸੁਣ, ਤੂੰ ਆਪਦੀ ਜੇ ਉੱਧਰ ਨਹੀਂ ਰਹਿਣਾ, ਆਪਦੀ ਦਵਾਈ ਬੂਟੀ ਤਾਂ ਸਾਂਭ ਲਿਆ ਕਰ। ਦੱਸ
ਨਾ ਫਿਰ ਤੂੰ ਥੱਕ ਗਈ ਜੇ ਦਵਾਈ ਚੱਕ ਲਿਆਈ ਤਾਂ?
ਥੱਕ ਗਈ, ਤੈਨੂੰ ਐ ਪਤਾ ਸਾਰਾ ਦਿਨ ਏਸੀ 'ਚ ਰਹਿਣਾ, ਮੈਥੋਂ ਨਹੀਂ ਨਿਕਲੀ ਹੈਗਾ ਬਾਹਰ ਗਰਮੀ 'ਚ।
ਨਾ ਅੱਗੇ ਅਸੀਂ ਬੰਦੇ ਹੀ ਨਹੀਂ ਸੀਗੇ ਜਿਹੜੇ ਕੰਮ ਕਰਦੇ ਸੀ।
ਲੈ ਤੂੰ ਤਾਂ ਪੁੱਠਾ ਪੈਣੀ ਹੈਗੀ, ਆਪਦੀ ਦਵਾਈ ਦੀ ਸਾਂਭ ਪਰੇ। ਤੇ ਨਾਲੇ ਮੇਰੀ ਗੱਲ ਸੁਣ, ਲੋਕ ਪਤਾ ਕਿੰਨੀਆਂ ਗੱਲਾਂ ਬਣਾਉਂਦੇ ਨੇ।
ਹਾਂ ਸੁਣ,
ਅਗਲਾ ਕਹਿੰਦਾ ਕੱਲੀ ਮਾਂ ਗਈ, ਉਹ ਇਹਨਾਂ ਨੂੰ ਉਹ ਵੀ ਉੱਧਰ ਘਰੇ ਬਾੜ ਰੱਖੀ ਆ ਕੱਢ ਕੇ, ਤੂੰ ਉੱਥੇ ਨਹੀਂ ਰਹਿ ਸਕਦੀ ਸਾਡੇ ਕੋਲ?
ਮੇਰੀ ਗੱਲ ਸੁਣ, ਜਿਹੜਾ ਗੱਲਾਂ ਕਰਦਾ ਮੈਂ ਆਪੇ ਪੁੱਛ ਲੂੰਗੀ, ਮੈਂ ਤਾਂ ਉੱਥੇ ਰਹਿੰਦੀ ਨਹੀਂ। ਪਹਿਲਾਂ ਤੂੰ ਆਹ ਡੇਕ ਦੇਖ, ਤੇਰੇ ਸਹੁਰੇ ਦੀ ਲਾਈ ਹੋਈ ਐ, ਕਿੰਨੀ ਸੋਹਣੀ ਸਾਂ ਇਹਦੀ।
ਮੇਰੀ ਗੱਲ ਸੁਣ ਬੇਬੇ, ਆਪਣਾ ਘਰ ਉੱਧਰ ਬਹੁਤ ਵੱਡਾ ਹੈਗਾ, ਠੀਕ ਆ ਨਾ? ਤੇ ਆਹ ਵਾਲਾ ਘਰ ਆਪਾਂ ਕਿਰਾਏ ਤੇ ਚਾੜ ਦਿੰਨੇ ਆ।
ਬਾਈ ਜਾ ਨੀ ਚੁੱਪ ਕਰਕੇ ਹਟ ਕੇ, ਤੂੰ ਬਣੀ ਆ ਕਿਰਾਏ ਦੀ, ਕਿਰਾਏ ਨਾਲ ਤੇਰਾ ਬੱਬਰ ਭਰੂਗਾ। 10 ਕਿੱਲੇ ਵਾਹਣ ਨਾਲ ਨੀ ਬੱਬਰ ਭਰਦਾ ਤੇਰਾ ਜਦੋਂ।
ਲੈ ਆ ਬੇਬੇ, ਐ ਕਿਵੇਂ ਬੋਲਦੀ ਆ, ਤੈਨੂੰ ਬੋਲਣ ਦਾ?
ਕਿਉਂ ਮੈਂ ਬੋਲਾਂ ਨਾ? ਪਹਿਲਾਂ ਤਾਂ ਮੇਰੀ ਗੱਲ ਸੁਣ ਤੂੰ, ਉਹ ਮੇਰਾ ਪੁੱਤ ਪੱਟਿਆ ਤੂੰ, ਪਤਾ ਮੈਂ ਕਿਵੇਂ ਪਾਲਿਆ ਸੀ ਉਹ? ਮੈਨੂੰ ਆਏ ਸੀ ਕਿਸੇ ਵਧੀਆ ਘਰਾਣੇ ਘਰ ਦੀ ਧੀ ਲਿਆਊਂ ਜਿਹੜਾ ਸਾਰਾ ਕੁਝ ਜਾਣਦੀ।
ਮੈਂ ਨੀ ਤੇਰਾ ਪੁੱਤ ਪੱਟਿਆ, ਤੇਰੇ ਪੁੱਤ ਨੇ ਮੈਨੂੰ ਪੱਟਿਆ, ਆਪ ਨਹੀਂ ਆਈ ਮੈਂ ਕੋਈ।
ਹਾਂ ਕਿਉਂ?
ਐ ਬੋਲਦੀ ਆ ਤੂੰ।
ਜੇ ਕਹਿੰਦੇ ਘੋੜਾ ਹਿਣਕੂ ਤਾਂ ਮਗਰ ਘੋੜੇ ਹਿਣਕੂ।
ਲੈ ਕਰ ਲੋ ਗੱਲ, ਸਾਨੂੰ ਨੀ ਤੇਰੀਆਂ ਕਹਾਵਤਾਂ ਸਮਝ ਆਉਂਦੀਆਂ।
ਹਾਂ ਤੈਨੂੰ ਕਾਹਨੂੰ ਆਉਂਦੀਆਂ, ਤੈਨੂੰ ਤਾਂ ਜਮੇ ਨਹੀਂ ਆਉਂਦੀਆਂ।
ਆਪਦੇ ਨੂੰ ਪੁੱਛ, ਜਿਹੜਾ ਕਹਿੰਦਾ ਮੈਂ ਤਾਂ ਜ਼ਹਿਰ ਖਾ ਕੇ ਮਰੂੰ, ਫਾਹਾ ਲੈ ਕੇ ਮਰੂੰ, ਕਰੰਟ ਲੱਗ ਕੇ ਮਰੂੰ।
ਖਬਰਾਂ ਕੀ ਕਰਿਆ ਸੀ ਤੂੰ ਇਹੋ ਜਿਹਾ, ਕੀ ਉਹਦੇ ਸਿਰ 'ਚ ਪਾਇਆ ਸੀ?
ਮੈਂ ਕੁਛ ਨਹੀਂ ਪਾਇਆ, ਉਹੀ ਮੈਨੂੰ ਘੋਲ ਘੋਲ ਕੇ ਤਬੀਤ ਪਿਆਉਂਦਾ ਹੁੰਦਾ ਸੀ, ਤਾਂ ਹੀ ਲਿਆਂਦਾ ਉਰੇ ਮੈਨੂੰ।
ਨਾ ਤੂੰ ਦੇਖਿਆ ਸੀ ਤਵੀਤ ਹੱਥ 'ਚ ਫੜਿਆ ਸੀ ਉਹਦੇ?
ਪਿਆਉਂਦਾ ਹੀ ਹੋਊਗਾ। ਆ ਮੇਰੇ ਗਲ 'ਚ ਹਜੇ ਤੱਕ ਪਾ ਰੱਖਿਆ ਨੇ, ਕਹਿੰਦਾ ਲਾਉਣਾ ਨਹੀਂ ਹੈਗਾ।
ਸਾਰਾ ਪਿੰਡ ਤਾਂ ਉਹਦਾ ਇੰਨਾ ਕਹਿੰਦਾ ਤਰਾ ਤਰਾ ਕਰਦੇ ਆ ਕਿ ਮੁੰਡਾ ਜਮਾ ਹੀ ਨਹੀਂ ਬੋਲਦਾ, ਐਡਾ ਸਿਆਣਾ ਮੁੰਡਾ ਹੈਗਾ, ਕਿਸੇ ਨੀਵੀਂ ਪਾ ਕੇ ਲੰਘਦਾ ਪਿੰਡੇ ਵਿੱਚੋਂ, ਜਿਹੜੀਆਂ ਭਰਜਾਈਆਂ ਉਹਨਾਂ ਨੇ ਕਦੇ ਮਖੌਲ ਕਰੇ ਹੈ। ਤੇ ਤੂੰ ਕਿੱਧਰੋਂ ਆ ਗਈ? ਉਹੀ ਗੱਲ ਕਹਿ ਤਾ ਕਿ ਮੈਨੂੰ ਲਿਆਇਆ ਤਾਗੇ ਤਵੀਤਾਂ ਨਾਲ ਤੈਨੂੰ ਲਿਆਇਆ ਮਹਾਰਾਣੀ ਨੂੰ।
ਆਪਦੇ ਨੂੰ ਕੋਈ ਮਾੜਾ ਕਹਿੰਦਾ ਹੁੰਦਾ? ਨਾਲ ਮੈਨੂੰ ਮੇਰੇ ਮਾਪੇ ਮਾੜਾ ਕਹਿ ਦੇਣਗੇ। ਮੈਂ ਲੱਖਾਂ ਦਾ ਘਰ ਛੱਡ ਕੇ ਤੁਹਾਡੇ ਘਰੇ ਆ ਗਈ, ਤਾਂ ਵੀ ਨਹੀਂ ਮੈਨੂੰ ਕਹਿੰਦੇ ਹੈਗੇ।
ਤਾਂ ਹੀ ਮਾਂ ਬਾਪਾਂ ਨੇ ਟੌਰਾ ਲਾਈ ਐਡਾ ਦੇਗਾ ਤੂੰ ਝੰਡੇ ਝੂਲਦੇ ਮਾਂ ਬਾਪਾਂ ਦੇ।
ਬੇਬੇ ਮੇਰੇ ਮਾਪੇ ਨੂੰ ਨਾ ਬੋਲੀ, ਖਬਰਦਾਰ ਹੋ ਜੀ, ਠੀਕ ਆ ਨਾ?
ਮੈਂ ਤਾਂ ਬੋਲੂੰਗੀ, ਕਿਵੇਂ ਨਾ ਬੋਲਾਂ ਮੈਂ?
ਮੈਂ ਤੈਨੂੰ ਕਹਿਤਾ।
ਹਾਂ
ਹਾਂ, ਆਪਦੀ ਜ਼ਬਾਨ ਸੰਭਾਲ ਕੇ ਗੱਲ ਕਰੀ।
ਜਵਾਨ ਤਾਂ ਮੇਰੇ ਸੰਭਾਲੀ। ਪਹਿਲਾਂ ਤੂੰ ਮੈਨੂੰ ਐਂ ਦੱਸ ਨੀ, ਮੈਂ 10 ਕਿਲੋ ਅੰਬ ਲਏ ਸੀਗੇ ਤੇ ਆ ਰਹਿ ਗਏ 5, ਤੇ ਖਾ ਗਈ ਤੂੰ ਚੱਕ ਕੇ ਸਾਰੇ।
ਅੱਛਾ, ਤੈਨੂੰ ਮੇਰੇ ਨਾਲ ਜ਼ਿਆਦਾ ਅੰਬ ਪਿਆਰੇ ਹੋ ਗਏ, ਇਹ ਤਾਂ ਹੋਰ ਵੀ ਲੈ ਲੇਂਗੀ 100 ਦੇ 5 ਕਿਲੋ, ਜਿੰਨੇ ਮਰਜ਼ੀ ਲੈ ਲੈ।
ਅੱਛਾ ਹੋ ਗਏ।
ਵੱਡੀ ਆਈ ਅੰਬਾਂ ਵਾਲੀ।
ਕਿਉਂ ਆਈ ਨਹੀਂ? ਪਤਾ ਕਿੰਨੇ ਮੁੜਕਾ ਹੁੰਦਾ ਕਮਾਉਂਦਿਆਂ ਨੂੰ, ਤੂੰ ਤਾਂ ਕਹਿਤਾ।
ਕਿਹੋ ਜਿਹੇ ਹੋ ਤੁਸੀਂ, ਮੈਨੂੰ ਸਮਝ ਨਹੀਂ ਆਉਂਦੀ ਤੁਹਾਡੀ। ਤੁਸੀਂ ਤਾਂ ਸਾਰਾ ਟੱਬਰ ਹੀ ਇੱਕੋ ਜਿਹੇ ਹੋ ਗਏ।
ਕਿਉਂ ਇੱਕੋ ਜਿਹੇ ਨੇ ਕੀ ਕਰਤਾ ਸੀ? ਤੂੰ ਤਾਂ ਉਹੀ ਗੱਲ, ਚੰਗੇ ਛੂਟ ਪਾ ਲਏ, ਕਦੇ ਕੁਲਚੇ ਖਾ ਲਏ, ਕਦੇ ਸਮੋਸੇ ਖਾ ਲਏ। ਸਾਨੂੰ ਪਤਾ ਹੈ ਕਿਵੇਂ ਮੁੜਕੋ ਮੁੜਕੇ ਹੋ ਜਾਂਦੇ, ਤੜਕੇ ਦੋ ਰੋਟੀਆਂ ਖਾ ਕੇ ਜਾਂਦੇ, ਹੱਥ ਨੇ ਮੂੰਹ ਦੇਖੇ ਰੋਟੀ ਦਾ ਕੇ।
ਬੇਬੇ ਤੂੰ ਚੰਗੀ ਨਹੀਂ ਲੱਗਦੀ ਮੈਨੂੰ ਆਹ ਗੱਲਾਂ ਬੋਲਦੀ, ਠੀਕ ਆ ਨਾ? ਮੈਂ ਤੇਰੇ ਤੋਂ ਇੱਥੇ ਬੇਇੱਜ਼ਤੀ ਕਰਾਉਣ ਨਹੀਂ ਆਈ ਹੈਗੀ, ਮੈਂ ਤਾਂ ਤੇਰਾ ਫਾਹਾ ਵੱਢਣ ਆਈ ਸੀ ਵੀ ਦਵਾਈ ਚੱਕ ਲਾ ਆਪਦੀ, ਛੱਡਿਆ ਨਹੀਂ ਹੁੰਨੀ ਉੱਥੇ। ਅੱਜ ਤੋਂ ਬਾਅਦ ਮੈਂ ਤਾਂ ਹੀ ਨਹੀਂ ਆਉਂਦੀ।
ਹਾਂ ਵੱਢਣਾ ਇਸ ਮੇਰਾ ਫਾ ਤੁਰਦੀ ਲੱਗ ਇੱਥੇ, ਤੇਰਾ ਕੁਛ ਨਹੀਂ, ਮੇਰਾ ਘਰ ਬੰਨੇ ਸਾਰੀ ਉਮਰ ਦਾ।
ਹਾਂ, ਸਾਨੂੰ ਕੀ ਆ, ਮਰ ਤੇ ਖੱਪ, ਉਹਨੂੰ ਵੀ ਕਹਿ ਦੂੰਗੀ ਮੈਂ ਤਾਂ।
ਹਾਂ ਜਾਂ ਕਹਿਦੀ ਕਹਿਦੀ ਸਾਰੀ ਉਮਰ ਦਾ ਬੰਨਿਆ ਹੋਇਆ ਮੇਰਾ, ਤੂੰ ਕੌਣ ਮੈਨੂੰ ਵੱਢਣ ਵਾਲੀ?
ਵੱਡੀ ਆਈ ਹੈਗੀ ਇਹ। ਹਾਂ, ਹੁਣ ਤੂੰ ਉੱਧਰ ਆ ਕੇ ਵੀ ਨਾ ਬੜੀ ਸਾਡੇ ਘਰ ਚ, ਸੁਣ ਗਿਆ?
ਆਏ ਤੂੰ ਮੈਨੂੰ ਕੌਣ ਰੋਕਣ ਵਾਲੀ? ਉਧਰ ਵੀ ਮੇਰਾ ਅੱਧਾ ਹੈਗਾ। ਮਾਰਦੀ ਆ ਗੱਲਾਂ ਲੈ ਮਸੋਈ, ਕੱਲ ਦੀ ਭੂਤਨੀ ਸਿਵਿਆ ਚੱਦ ਆ ਕੇ ਪ੍ਰਧਾਨ ਬਣ ਗਈ, ਲੈ ਸੁਣ ਲਾ, ਗੱਲ ਨਹੀਂ ਕਰਨ ਦਿੰਦੀ, ਹਜੇ ਮੂਹਰੇ ਬੋਲਦੀ ਐ। ਕੋਈ ਨਹੀਂ, ਮੁੰਡਾ ਜਿਹਨੂੰ ਵੀ ਆਉਣ ਤੇ ਮੈਂ ਕਰਦੀ ਆ ਗੱਲ ਉਹਦੇ ਨਾਲ।
ਕੱਟ ਮਾਰੀ।
ਕੱਟ ਕੱਟ। ਆ ਗਏ ਤੁਸੀਂ?
ਆ ਗਿਆ ਮੈਂ।
ਕਿੱਥੇ ਵਗ ਗਏ ਸੀ? ਦੱਸ ਕੇ ਵੀ ਨਹੀਂ ਗਏ ਮੈਨੂੰ।
ਉਹ ਯਾਰ ਖੇਤ ਅੱਜ ਭਈਏ ਲਾਏ ਨੇਗੇ, ਉਹਨਾਂ ਨੂੰ ਲੈ ਕੇ ਆਇਆ ਪਹਿਲਾਂ ਅੱਜ ਸਵੇਰੇ ਸੁਨੇਹਾ ਜਾ ਕੇ।
ਹਾਂ।
ਹੋਰ ਬੀਬੀ ਆ ਗਈ?
ਕਿਉਂ, ਕੀ ਕਰਾਉਣਾ ਬੇਬੇ ਤੋਂ?
ਕਰਾਉਣਾ ਦਾ ਕੀ ਹੁੰਦਾ, ਉਹੀ ਘਰ ਚ ਹੁਣ ਦੂਜੋ।
ਬੇਬੇ ਉਧਰ ਹੀ ਆ, ਗਈ ਸੀ ਮੈਂ, ਵਾਧੂ ਜਲੂਸ ਕੱਢਿਆ ਉਹਨੇ ਮੇਰਾ।
ਕਿਉਂ ਹੁਣ ਉਹਨੇ ਕੀ ਕਹਿਤਾ?
ਕਹਿਣਾ ਕੀ ਹੈ, ਤੁਹਾਨੂੰ ਨਹੀਂ ਮੈਂ ਕਿਹਾ ਸੀ ਵੀ ਜਾ ਕੇ ਬੇਬੇ ਦੀ ਦਵਾਈ ਦੇ ਦਿਓ?
ਹਾਂ।
ਤੇ ਮੈਂ ਦਵਾਈ ਫੜਾਉਣ ਗਈ ਤੇ ਅੰਬ ਰੱਖੀ ਬੈਠੀ ਹੈਗੀ ਆ ਕਿ ਉਹ ਵੀ ਤੂੰ ਖਾ ਗਈ।
ਆ ਫਿਰ ਕਿੱਡੀ ਗੱਲ ਹੋ ਗਈ ਜੇ ਤੂੰ ਦਵਾਈ ਫੜਾਇਆ ਈ?
ਮੇਰੇ ਪੇਕਿਆਂ ਨੂੰ ਲੱਗੀ ਸੌ ਸੌ ਕੁਛ ਬੋਲਣਾ, ਲਿਕੜੀ ਉਦਲੀ ਮੈਨੂੰ ਉਹ ਕੁਛ ਬੋਲੀ ਜਿਹੜਾ ਨਾ ਕੁਛ ਬੋਲਣਾ ਸੀਗਾ।
ਉਹ ਚੱਲ ਕੋਈ ਨਹੀਂ ਯਾਰ, ਤੂੰ ਉਹਦੀਆਂ ਗੱਲਾਂ ਦਾ ਬਸ ਊਈਂ ਕੰਨਾਂ 'ਚ ਤੇਲ ਪਾ ਲਿਆ ਕਰ ਵੀ ਬੋਲੀ ਜਾਣ ਦੇ ਜਿਹੜਾ ਕੁਛ ਬੋਲਦੀ ਆ।
ਹਾਂ ਹਾਂ, ਮੈਂ ਪਾਗਲ ਹਾਂ, ਉਹ ਤੋਂ ਸੁਣੀ ਜਾਵਾਂ। ਇਹ ਸੁਣਨ ਵਾਸਤੇ ਲੈ ਕੇ ਆਉਂਦਾ ਸੀ ਮੈਨੂੰ ਤੁਸੀਂ?
ਤੇ ਫਿਰ ਹੁਣ ਮੈਂ ਉਹਨੂੰ ਕੀ ਕਹਾਂ, ਉਹ ਵੀ ਤਾਂ ਮੇਰੀ ਮਾਂ।
ਹਾਂ, ਮਾਂ ਜ਼ਰੂਰੀ ਹੋ ਗਈ, ਮੈਂ ਨਹੀਂ।
ਉਹੀ ਬਸ ਤੁਹਾਡਾ ਤਾਂ ਸਾਰਾ ਟਾਈਮ। ਦਵਾਈ ਦੇ ਆਈ ਸੀ ਫਿਰ?
ਤੇ ਮੈਨੂੰ ਐਂ ਤਾਂ ਦੱਸ, ਤੁਸੀਂ ਗਏ ਕਿੱਥੇ ਸੀ?
ਉਹ ਯਾਰ ਦੱਸੀ ਤਾਂ ਜਾਂਦਾ, ਝੋਨਾ ਲਾਉਣਾ, ਭਈਏ ਲੈ ਕੇ ਆਇਆ ਸਵੇਰੇ ਸੁਨੇਹਾ ਜਾ ਕੇ।
ਹੁਣ ਨਿਬੇੜਿਆ ਨਿਬੇੜ ਕੇ ਅੱਧ ਵਿਚਾਲੇ ਛੱਡਿਆ ਏ?
ਹਜੇ ਲਾਏ ਪਏ ਨੇ ਉੱਥੇ, ਬਹੁਤ ਬੂਤ ਪੱਟਦੇ ਨੇ, ਕੋਈ ਨਹੀਂ ਲਾਵਾਂਗੇ। ਤੂੰ ਐਂ ਦੱਸ ਦਵਾਈ ਦੇ ਆਈ ਸੀ ਮਾਂ ਨੂੰ?
ਮੈਂ ਤਾਂ ਫੜਾਇਆ ਹੀ, ਮੈਨੂੰ ਨਹੀਂ ਪਤਾ ਖਾਈ ਆ ਕਿ ਨਾ।
ਫੜਾ ਨਹੀਂ, ਖਵਾ ਆਈ ਸੀ ਤੂੰ?
ਖਾ ਲੂਗੀ, ਐ ਕਿਹੜਾ ਜਵਾਖੜੀ ਆ ਉਹ, ਬੋਲਣ ਨੂੰ ਤਾਂ ਉਹਦੇ ਐਡੀ ਗਿੱਠ ਦੀ ਜਵਾਨ ਲੱਗੀ ਆ।
ਉਹ ਯਾਰ ਮਾੜਾ ਮੋਟਾ, ਓਏ ਉਹ ਬੁੜਾ ਸਰੀਰ ਆ, ਭੁੱਲ ਭੱਲ ਜਾਂਦਾ ਮਾੜਾ ਜਿਹਾ, ਆਪ ਦਿਮਾਗ ਤੋਂ ਕੰਮ ਲੈ ਲਿਆ ਕਰ ਕੋਈ।
ਬਸ ਬਸ, ਆਪਦੀ ਮਾਂ ਦੀ ਨਾ ਬਾਹਲੀ ਸਾਈਡ ਜੀ ਨਾ ਲਿਆ ਕਰ ਤੂੰ।
ਉਹ ਮਾਵਾਂ ਦੀ ਸਾਈਡ ਹੀ ਲੈਂਦੇ ਹੁੰਦੇ ਨੇ ਜਵਾਕ, ਮੈਨੂੰ ਆਪ ਜਾ ਕੇ ਦੇਖਣਾ ਪਊ ਤੁਹਾਡਾ ਦਾ ਸਰੀਰ।
ਜੈ ਜੀ ਕੋਕੋ ਹੀ ਕੋਕੋ ਦੇ ਬੱਚੇ।
ਮੈਂ ਕਿਹਾ ਮੈਨੂੰ ਆਪ ਹੀ ਜਾ ਕੇ ਦੇਖਣਾ ਪਊ।
ਜੈ ਜੀ ਕੋਕੋ ਹੀ ਜੈ ਜੀ ਕੋਕੋ ਹੀ ਜੀ ਕੋਕੋ ਦੇ ਬੱਚੇ। ਹਾਲੇ ਵੀ ਆਪਦੀ ਮਾਂ ਦੀ ਕਰਦਾ, ਮੇਰੀ ਨਹੀਂ ਕਰਦਾ ਹੈਗਾ, ਜਿਹੜੀ ਇਹਦੇ ਖਾਤਰ ਘਰ-ਬਾਰ ਛੱਡ ਕੇ ਆਈ ਆਂ ਆਪਦਾ, ਆਪਦੇ ਮਾਂ-ਬਾਪ ਛੱਡ ਕੇ ਆਈ ਆਂ। ਇਹਨੂੰ ਆਪਦੀ ਮਾਂ ਜ਼ਰੂਰੀ ਹੈਗੀ। ਆਏ ਨਹੀਂ ਹੈਗਾ ਵੀ ਸਾਡੇ ਆਪਦਾ ਵੀ ਜਵਾਕ ਆ, ਉਹਦਾ ਵੀ ਕੁਛ ਦੇਖਣਾ ਕਰਨਾ, ਉਹਦਾ ਪੜ੍ਹਾਈ ਲਿਖਾਈ ਦਾ। ਕਦੇ ਇੱਧਰ ਵਗ ਗਿਆ, ਕਦੇ ਉੱਧਰ ਵਗ ਗਿਆ, ਜਮਾ ਵੀ ਧਿਆਨ ਨਹੀਂ ਹੈਗਾ ਇਹਦਾ ਘਰ 'ਚ। ਹੁਣ ਫੇਰ ਚੱਲ ਗਿਆ ਉਹਦੀ ਮਾਂ ਕੋਲੇ ਲਾਡਲਾ।
ਹਾਂ ਬੇਬੇ, ਤੂੰ ਕਿਵੇਂ ਇੱਧਰ ਬੈਠੀ ਆ?
ਆ ਜਾ ਪੁੱਤ, ਆ ਜਾ। ਮੇਰਾ ਤਾਂ ਇੱਥੇ ਜੀ ਲੱਗਦਾ ਪੁਰਾਣੇ ਘਰ ਦੇ ਵਿੱਚ।
ਤੂੰ ਸਵੇਰੇ ਹੀ ਆ ਜਾਂਦੀ ਆ ਉਧਰੋਂ ਉਧਰ, ਇੱਥੇ ਪਤਾ ਨਹੀਂ ਯਾਰ ਕੀ ਰੱਖਿਆ।
ਲੈ ਹੁਣ ਸੁਣ ਲੈ ਕਹਾਣੀ, ਫਿਰ ਮੈਂ ਤੈਨੂੰ ਸੁਣਾਉਣੀ ਆ।
ਉਧਰ ਏਸੀ ਲੱਗਿਆ, ਆਰਾਮ ਨਾਲ ਬਹਿ ਜਾ ਕਰਤਾ ਉਧਰ ਏਸੀ ਥੱਲੇ।
ਤੂੰ ਏਸੀ ਦੀ ਗੱਲ ਕਰਦਾ ਆ, ਤੇਰੇ ਏਸੀ ਨਾਲੋਂ ਇੰਨੀ ਵਧੀਆ ਠੰਡੀ ਥਾਂ ਹੈ।
ਹਾਂ।
ਜਿੰਨਾ ਚਿਰ ਜਿਉਂਦੀ ਆ ਦੇਖ, ਮੈਂ ਤਾਂ ਇਸੇ ਘਰ ਦੇ ਵਿੱਚ ਹੀ ਰਹੂੰ ਇੱਥੇ, ਮੈਂ ਤਾਂ ਉੱਧਰ ਜਾਂਦੀ ਨਹੀਂ।
ਹੂੰ।
ਮੈਨੂੰ ਤਾਂ ਉਹ ਆਪਦਾ ਤਾਂ ਹੈਗਾ, ਤੁਹਾਡੇ ਵਾਸਤੇ ਬਣਾਇਆ, ਜਿਉਂਦੇ ਵਸਦੇ ਰਹੋ ਹੈ ਤੁਸੀਂ ਵਰਤਣ ਵਾਲੇ, ਮਾਲਕ ਸੋਨੂੰ ਕੌੜੀ ਮੇਰ ਵਾਂਗੂ ਵਧਾਵੇ।
ਓਏ ਉਹ ਵੀ ਤਾਂ ਆਪਦਾ ਹੀ ਆ। ਹਾਂ ਹਾਂ ਹਾਂ।
ਤੇ ਪਰ ਇੱਕ ਤੂੰ ਗਲਤੀ ਕਰ ਗਿਆ ਥੋੜੀ ਜੀ, ਜੇ ਤੂੰ ਮੇਰੀ ਰਾਏ ਨਾਲ ਚੱਲਦਾ, ਠੀਕ ਹੈ।
ਅੱਛਾ। ਕੀ? ਹਾਂ।
ਮੈਨੂੰ ਐ ਸੀ ਕੋਈ ਘਰਾਣੇ ਘਰ ਦੀ ਕੁੜੀ ਲਿਆਵਾਂਗੇ ਆਪਾਂ, ਨਹੀਂ ਤਾਂ ਮੇਰੀ ਦੇਖਭਾਲ ਕਰੂਗੀ ਨਾਲੇ ਘਰ ਦੀ ਸੋਹਣੀ। ਤੇਰੇ ਕੋਲ 10 ਕਿੱਲੇ ਵਾਹਣ ਦੇ ਸੀਗੇ।
ਓਏ ਉਹ ਵੀ ਤਾਂ ਹੁਣ ਘਰਾਣੇ ਘਰ ਦੀ ਆ, ਉਹ ਤੇਰੀ ਦੇਖਭਾਲ ਕਰਦੀ ਨੀ?
ਕੀ ਦੇਖਾਂ, ਤਾਂ ਪੁੱਠੀ ਬੋਲਦੀ ਆ ਮੈਨੂੰ ਸਾਰਾ ਦਿਨ।
ਕਿਉਂ?
ਕੀ ਪਤਾ ਮੈਂ ਕਹਤਾ, ਪਹਿਲਾਂ ਤਾਂ ਮੈਨੂੰ ਕਹਿੰਦੀ ਲੈ ਤੇਰਾ ਵੱਡਾ ਫਾਹਾ ਚੱਕ ਦਵਾਈਆਂ ਜਿਹੀਆਂ ਕਹਿੰਦੀ।
ਦਵਾਈਆਂ ਉਹ ਤੈਨੂੰ ਤਾਂ ਹੀ ਫੜਾਉਣ ਆਈ ਆ ਜੇ ਤੈਨੂੰ ਫਿਕਰ ਕਰਦੀ ਆ ਵੀ ਕੁਛ ਹੋ ਨਾ ਜਾਵੇ ਮੰਮੀ ਨੂੰ।
ਫਿਰ ਫਾਹਾ ਮੇਰਾ ਕਿਉਂ ਵੜਦੀ ਸੀ?
ਉਹ ਚੱਲ ਉਹ ਤਾਂ ਤੁਸੀਂ ਜਾਂ ਦੋਨਾਂ ਨਹੀਂ ਰਹਿਣਾ ਘਰੇ, ਰਲ ਮਿਲ ਕੇ ਰਹਿ ਲਿਆ ਕਰੋ।
ਮੈਂ ਤਾਂ ਬਥੇਰਾ ਰਲ ਮਿਲ ਕੇ ਰਹਿੰਦੀ ਐ।
ਹੂੰ ਹੂੰ।
ਅੰਬ ਲਏ ਮੈਂ 10 ਕਿੱਲੋ, ਮੈਂ ਕਿਹਾ ਲੈ ਚਾਰ ਪਾ ਲਾਂਗੇ। ਮੈਂ ਤਾਂ ਸੋਡੀ ਮਾਰ ਕੇ ਪਾਉਂਦੀ ਸੀ, ਮੈਂ ਕੀ ਕਰਨਾ ਸੀ, ਕੋਈ ਸੀਰੀ ਪਾਲੀ ਆ ਜਾਂਦੇ ਉਹ ਖਾ ਲੈਂਦੇ ਆ ਹਨਾ, ਤੇ ਚੱਲ ਖਾਧਾ ਜਾਂਦਾ ਵੇਲੇ ਕੁ ਵੇਲੇ, ਤੇ ਸਾਰੇ ਅੰਬ ਖਾ ਗਈ।
ਹਾਂ। ਹੂੰ ਹੂੰ।
ਕਿਉਂ ਖਾਣ ਨੂੰ ਕੁਛ ਮਿਲਦਾ ਨਹੀਂ ਉਹਨੂੰ?
ਚੱਲ ਕੋਈ ਨਹੀਂ, ਅੰਬ ਨੇ ਵੀ ਖਾ ਹੋਰ ਲਿਆ ਦਾਂਗੇ ਤੈਨੂੰ ਕੋਈ।
ਲੈ ਹੱਸਦਾ ਵੇ ਮੈਨੂੰ ਤੇਰੀ ਆਹੀ ਹਾਸੀ ਮਾਰਦੀ ਐ।
ਉਹ ਫਿਰ ਹੁਣ ਅੰਬ ਖਾ ਗਈ, ਹੁਣ ਉਹਨੂੰ ਕੀ ਕਹੀਏ।
ਕੀ ਕਹੇ ਮੰਡੀ ਚ ਅੰਬ ਨਹੀਂ ਮਿਲਦੇ?
ਚੱਲ ਤੈਨੂੰ ਮੈਂ ਲਿਆ ਦੂੰਗਾ, ਕਿੰਨੇ 5 ਕਿੱਲੋ ਹੋਰ ਲਿਆ ਦਾਂ?
ਮੇਰੇ ਕੋਲ ਤਾਂ 10 ਚੱਕ ਨਹੀਂ, ਤੂੰ ਹੀ ਲਿਆਉਣੇ ਆ।
ਮੈਂ ਲਿਆ ਦੂੰ ਮੈਂ ਤੈਨੂੰ, ਕੋਈ ਨਹੀਂ, ਅੰਬਾਂ ਪਿੱਛੇ ਨਾ ਰੌਲਾ ਪਾਓ ਦੋਨੇ ਜਣੀਆਂ। ਤੂੰ ਦਵਾਈ ਲੈ ਲਈ ਹੁਣ ਪਹਿਲਾਂ ਤਾਂ ਮੈਨੂੰ ਇਹ ਦੱਸ।
ਮੈਂ ਦਵਾਈ ਤਾਂ ਲੈ ਲਈ, ਤੇ ਤੂੰ ਮਾੜਾ ਮੋਟਾ ਉਹਨੂੰ ਐਂ ਵੀ ਸਮਝਾਇਆ ਕਰ ਵੀ ਐਂ ਨਹੀਂ ਬੋਲਦੇ ਹੁੰਦੇ।
ਹੂੰ। ਚੱਲ ਕੋਈ ਨਹੀਂ, ਸਮਝਾਉਂਗਾ, ਕਹੂੰਗਾ ਉਹਨੂੰ ਵੀ ਮੰਮੀ ਨੂੰ ਨਾ ਮੂਹਰੇ ਨਾ ਬੋਲਿਆ ਕਰ।
ਹੁਣ ਤੈਨੂੰ ਪਤਾ ਜਦੋਂ ਮੈਂ ਉੱਥੇ ਗੁਰੂ ਘਰ ਜਾਂਦੀ ਐ ਕਿਵੇਂ ਮੂੰਹ ਲੁਕੋ ਕੇ ਲੰਘਦੇ ਆ ਲੋਕ, ਕਿਵੇਂ ਗੱਲਾਂ ਕਰਦੇ ਆ, ਉਹਨਾਂ ਦਾ ਮੁੰਡਾ ਕੱਢ ਕੇ ਲਿਆਇਆ, ਉਹਨਾਂ ਦਾ ਮੁੰਡਾ ਕੱਢ ਕੇ ਲਿਆਇਆ।
ਹਾਂ। ਓਹੋ, ਹੁਣ ਬੇਬੇ ਮੈਂ ਖੁਸ਼ ਹਾਂ, ਉਹ ਖੁਸ਼ ਆ, ਹੁਣ ਲੋਕਾਂ ਨੂੰ ਥੋੜ੍ਹੀ ਖੁਸ਼ ਕਰਨਾ ਸੀ ਨੇ।
ਖੁਸ਼ ਤਾਂ ਹੈਗੇ, ਫਿਰ ਮਾੜੀ ਮੋਟੀ ਲਿਆਕਤ ਹੋਵੇ ਉਹਨੂੰ ਬੋਲਣ ਦੀ।
ਹੈਂ? ਬੰਦੇ ਦੀ ਸਾਰੀ ਜ਼ਿੰਦਗੀ ਲੰਘ ਜਾਂਦੀ ਆ, ਲੋਕ ਨਹੀਂ ਖੁਸ਼ ਹੁੰਦੇ।
ਮੈਨੂੰ ਤਾਂ ਇੱਕ ਨਾ ਤੇਰਾ ਮੂੰਹ ਮਾਰ ਗਿਆ, ਨਹੀਂ ਮੈਂ ਉਹਦੀ ਗੁੱਤਨੀ ਨੂੰ ਇੱਥੇ ਹੀ ਗੇੜਾ ਦੇ ਲੈਂਦੀ।
ਉਹ ਚੱਲ ਕੋਈ ਨਹੀਂ, ਮਾੜਾ ਨਾ ਹੁਣ ਤਾਂ, ਹੁਣ ਇੰਨੇ ਸਾਲ ਹੋ ਗਏ, ਹੁਣ ਕਿਹੜਾ ਕਿਤੇ ਤੂੰ ਫੇਰ ਉਹੀ ਨਵੀਆਂ ਗੱਲਾਂ।
ਚੱਲ ਕੋਈ ਨਹੀਂ, ਹੁਣ ਤੂੰ ਮੈਨੂੰ ਇੱਕ ਗੱਲ ਦੱਸ, ਇਹ ਟੱਚ ਮੋਬਾਈਲ ਐਡਾ ਲਈ ਫਿਰਦੀ ਆ ਇਹ, ਤੇ ਮੇਰਾ ਸਾਰਾ ਕੁਛ ਮੇਰੇ ਵਾਹਣ ਵੀ ਮੇਰੇ ਨਾਲ, ਘਰ ਵੀ ਮੇਰੇ ਨਾਲ, ਕਿ ਮੈਂ ਰੱਖ ਨਹੀਂ ਸਕਦੀ?
ਹੂੰ ਹੂੰ। ਹਾਂ। ਉਹ ਤੂੰ ਵੀ ਤਾਂ ਸਾਡੀਆਂ ਫਿਰ ਇਹ 'ਚ ਕੀ ਹੈ, ਮੋਬਾਇਲ ਲਈ ਫਿਰਦੀ ਆ, ਚੱਲ ਉਹ ਚਲਾ ਲੈਂਦੀ ਆ ਹੁਣ ਉਹਦੇ ਉੱਥੇ ਗੱਲਾਂ ਕਰੀ ਜਾਂਦੀ ਆ ਬੈਠੀ।
ਤੇ ਕਿਉਂ ਮੇਰਾ ਕਿ ਜੀ ਨਹੀਂ ਕਰਦਾ ਚਲਾਉਣ ਨੂੰ?
ਹੈਂ?
ਮੇਰਾ ਜੀ ਨਹੀਂ ਕਰਦਾ, ਮੈਂ ਗੱਲਾਂ ਨਹੀਂ ਕਰਨ ਨੂੰ ਬੈਠੀ ਰਹਾ ਕਰੂੰ ਲੈ ਕੇ।
ਤੂੰ ਕਿਹਦੇ ਨਾਲ ਗੱਲਾਂ ਕਰਨੀਆਂ? ਤੈਨੂੰ ਕੋਈ ਨਹੀਂ, ਤੈਨੂੰ ਮੋਬਾਇਲ ਲੈ ਦੂੰਗਾ ਮੈਂ, ਕੋਈ ਨਹੀਂ।
ਚੱਲ ਪਹਿਲਾਂ ਤਾਂ ਭਾਈ ਮੇਰੇ ਸਾਡੇ ਜਵਾਨੇ ਵੇਲੇ ਹੈ ਹੀ ਨਹੀਂ ਸੀਗੇ, ਸਾਰਾ ਕੰਮਾਂ ਕਾਰਾਂ 'ਚ ਉਮਰ ਲੰਘ ਗਈ, ਹੁਣ ਤਾਂ ਲੈ ਸਕਦੇ ਆ।
ਹਾਂ। ਮੈਨੂੰ ਸਭ ਪਤਾ, ਤੁਸੀਂ ਉਹ YouTube ਤੇ ਨਾਟਕਾਂ ਦੇ ਪੱਟੀਆਂ ਪਿਆ ਸਾਰੀਆਂ ਬੁੜੀਆਂ ਉਹੀ ਦੇਖਦੀਆਂ ਰਹਿੰਦੀਆਂ।
ਨਾ ਮੈਂ ਉਹ ਨਹੀਂ ਦੇਖਦੀ, ਮੈਂ ਤਾਂ ਗੁਰਬਾਣੀ ਸੁਣਿਆ ਕਰੂੰਗੀ ਬਾਬੇ ਦੀ।
ਹਾਂ। ਚੱਲ ਕੋਈ ਨਹੀਂ, ਤੈਨੂੰ ਲੈ ਦੂੰਗਾ, ਲੈ ਦੂੰ ਫੋਨ ਲਿਆ ਦੂੰ ਮੈਂ ਤੈਨੂੰ। ਨਹੀਂ ਤੇ ਘਰੇ ਦੇਖਦਾ ਪਿਆ ਹੋਊ ਕੋਈ, ਠੀਕ ਕਰਾ ਕੇ ਦੇ ਦੂੰਗਾ।
ਹਜੇ ਵੀ ਕਹਿੰਦਾ ਮੈਂ ਠੀਕ ਕਰਾ ਕੇ ਦੇ ਦੇਣਾ।
ਨਵਾਂ ਲਿਆ ਦੂੰ ਤੂੰ ਹੁਣ, ਕੋਈ ਨਹੀਂ, ਤੂੰ ਕਾਹਨੂੰ ਮੇਰੇ ਨਾਲ ਵੈਸੀ ਜਾਂਦੀ ਆ ਬੇਬੇ। ਹੂੰ।
ਫਿਰ ਹੁਣ ਤੂੰ ਖੇਤ ਗੇੜਾ ਮਾਰਿਆ ਸੀ?
ਖੇਤ ਜਾ ਕੇ ਆਇਆ, ਉੱਥੇ ਭਈਏ ਛੱਡਿਆ ਆਇਆ ਮੈਂ ਅੱਜ।
ਝੋਨਾ ਲਾਈ ਜਾਂਦੇ ਆ।
ਝੋਨਾ ਜੀ ਤਾਂ ਬਹੁਤ ਪੱਟਣ ਲੱਗੇ ਨੇ ਅੱਜ, ਮੂਹਰੇ ਕੱਦੂ ਕੱਦੂ ਕਰ ਦਿਆਂਗੇ ਜਾ ਕੇ ਹੁਣ, ਫਿਰ ਦੇਖਦੇ ਹਾਂ ਲੱਗ ਜਾਣਗੇ ਅੱਜ ਦੁਪਹਿਰ ਤੋਂ ਬਾਅਦ। ਇਹ ਤਾਂ ਬਹੁਤ ਪੱਟਣ ਹੀ ਲੱਗੇ ਨੇ, ਉਹਨਾਂ ਦੀ ਰੋਟੀਆਂ ਰੂਟੀਆਂ ਕਹਿ ਦੇ ਉਹਨੂੰ ਮਾੜਾ ਬਣਾ ਦੂਗੀ।
ਮੈਂ ਕੀ ਕਹਾਂ, ਤੂੰ ਕਹਿ।
ਤੂੰ ਕਹਿ ਦੀ, ਤੇਰੀ ਵੀ ਤਾਂ ਸੁਣਦੀ ਆ ਉਹ ਤਾਂ।
ਨਹੀਂ ਮੇਰੀ ਨਹੀਂ ਮੰਨਦੀ ਹੈਗੀ।
ਕੋਈ ਨਹੀਂ, ਮੈਂ ਕਹਿ ਦੂੰਗਾ।
ਜੇ ਉਹਨੂੰ ਇੰਨਾ ਹੁੰਦਾ ਐਂ ਕਹਿੰਦੀ ਮੇਰੀ ਸੱਸ ਤੜਕੇ ਦੀ ਰੋਟੀ ਲੈ ਕੇ ਮੇਰੇ ਮਗਰ ਆ ਜਾਂਦੀ।
ਤੂੰ ਹੁਣ ਇੱਧਰ ਤੜਕੇ ਆ ਜਾਣੀ ਆ, ਤੂੰ ਆਦਾ ਨਹਾ ਧੋ ਕੇ ਆਦਾ ਰੋਟੀ ਪਾਣੀ ਖਾ ਕੇ ਆ ਜਾ ਕਰ, ਜੇ ਤੂੰ ਇੱਧਰ ਬਹਿਣਾ ਫੇਰ ਵੀ।
ਨਾ ਰੋਟੀ ਇੱਥੇ ਵੀ ਲੈ ਕੇ ਆ ਸਕਦੇ ਆ, ਤੁਹਾਡਾ ਜੀਅ ਨੀ ਲੱਗਦਾ ਇੱਥੇ?
ਤੂੰ ਜਦੋਂ ਸਾਰਾ ਕੁਛ ਆਪਾਂ ਰੋਟੀ ਲਾਉਣੇ ਉੱਧਰ ਸਾਰਾ ਕੁਛ ਉੱਧਰ, ਪਰ ਤੂੰ ਖਾ ਵੀ ਉੱਧਰ ਹੀ ਆਇਆ ਕਰ।
ਨਾ ਮੈਂ ਤਾਂ ਆਪਦਾ ਫਿਰ ਇੱਥੇ ਹੀ ਬਣਾ ਲਿਆ ਕਰੂੰਗੀ ਜੇ ਤੁਹਾਨੂੰ ਇੰਨਾ ਹੁਆ ਤਾਂ।
ਓਹੋ, ਤੈਨੂੰ ਹੁਣ ਅੱਡ ਥੋੜੀ ਕਰਦੇ ਅਸੀਂ। ਚੱਲ ਮੈਂ ਉਹਨੂੰ ਕਹਿ ਦੂੰਗਾ, ਤੂੰ ਲੜਨਾ, ਮੈਂ ਖੇਤ ਜਾਨਾ ਗਾ, ਮੈਂ ਉਹਨੂੰ ਕਹਿ ਦੂੰਗਾ ਵੀ।
ਜੇ ਆਇਆ ਮਾਰਿਆ ਗੇੜਾ।
ਹਾਂ।
ਜੇ ਤੂੰ ਇੱਧਰ ਹੀ ਆ ਤਾਂ ਉਹ ਗੇਟ ਖੋਲਦੀ ਜਦੋਂ ਇੱਧਰ ਸੰਦ ਖੜਾਉਣ ਆਉਣਗੇ।
ਕੋਈ ਨਹੀਂ, ਖੋਲ ਦੂੰਗੀ। ਇੱਥੇ ਹੀ ਆ ਮੈਂ ਤਾਂ, ਕਿਤੇ ਨਹੀਂ ਜਾਂਦੀ।
ਹਾਂ,
ਮਰਦੀ ਤੇ ਇੱਥੇ ਹੀ ਰਹੂੰ ਮੈਂ ਤਾਂ।
ਠੀਕ ਹੈ, ਠੀਕ ਹੈ, ਠੀਕ ਹੈ।
ਤੂੰ ਵਗ ਜਾ ਖੇਤ ਜਾਇਆ। ਲੈ ਹਜੇ ਵੀ ਤੀਵੀਂ ਦੀ ਕਰਾਉਂਦਾ, ਦੇਖ ਲੈ ਲੈ, ਮਾਂ ਦੀ ਤਾਂ ਜਮਾ ਹੀ ਨਹੀਂ ਸਾਈਡ ਲੈਂਦਾ। ਹੂੰ, ਚੱਲ ਕੋਈ ਨਹੀਂ ਭਾਈ, ਲਈ ਜਾਣ ਦੇ।
ਸਤਿ ਸ੍ਰੀ ਅਕਾਲ ਜੀ ਸਰਪੰਚ ਸਾਹਿਬ, ਸਤਿ ਸ੍ਰੀ ਅਕਾਲ, ਬੈਠੋ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਹੋਰ ਜੀ।
ਠੀਕ ਹੈ ਜੀ।
ਮੈਂ ਆਖਿਆ ਚਲੋ ਗੇੜਾ ਮਾਰਿਆ ਮਾਂ।
ਹੋਰ ਸਰਪੰਚ ਸਾਹਿਬ ਕੀ ਹਾਲ ਹੈ? ਠੀਕ ਠਾਕ ਹੈ ਜੀ?
ਹਾਂ ਠੀਕ ਹੈ, ਠੀਕ ਹੈ, ਹਾਂ ਜੀ ਵਧੀਆ ਹੈ।
ਠੀਕ ਹੈ ਜੀ, ਵਧੀਆ ਚਾਹੀਦਾ ਜੀ।
ਤੇ ਹਾਂ, ਉਹ ਕੁਛ ਉਹ ਮਾਈ ਬਾਰੇ ਵੀ ਸੋਚੋ ਨਾ।
ਹਾਂਜੀ।
ਹਾਂ, ਉਹ ਇਕੱਲੀ ਬੈਠੀ ਰਹਿੰਦੀ ਹੈ ਵਿਚਾਰੀ, ਤੇ ਆਪ ਕੋਠੀ 'ਚ ਬੈਠੇ ਹੈ।
ਹਾਂਜੀ।
ਉਹ ਵੀ ਘਰ ਦੀ ਮੈਂਬਰ ਹੈ।
ਹਾਂਜੀ।
ਹਾਂ, ਉਹਦੇ ਬਾਰੇ ਵੀ ਸੋਚਣਾ ਚਾਹੀਦਾ। ਮੈਨੂੰ ਲੋਕ ਕਹਿੰਦੇ ਹੈ ਵੀ ਉਹ ਬੁੜੀ ਇਕੱਲੀ ਬੈਠੀ ਰਹਿੰਦੀ ਹੈ ਡੇਕ ਥੱਲੇ, ਤੇ ਉਹਦੇ ਬਾਰੇ ਵੀ ਸੋਚੋ।
ਹਾਂਜੀ। ਹਾਂਜੀ। ਹਾਂਜੀ।
ਆਪ ਕੋਠੀਆਂ 'ਚ ਬੈਠੇ ਹੈ, ਅਕਸਰ ਉਹਨੇ ਐਡਾ ਪਰਿਵਾਰ ਵਧਾਇਆ ਹੈ।
ਹਾਂਜੀ। ਹਾਂਜੀ।
ਹਾਂ।
ਐਂ ਨਾ ਸਰਪੰਚ ਸਾਹਿਬ ਵੀ ਬੱਚਿਆਂ ਦਾ ਵੀ ਮੋਹ ਹੈ ਤੇ ਮੈਂ ਵੀ ਘਰ ਜਮਾਈ ਆ, ਮੈਂ ਵੀ ਨਹੀਂ ਇੰਨਾ ਤਾੜ ਕੇ ਕਹਿ ਸਕਦਾ। ਫਿਰ ਉਹ ਮਾਤਾ ਦਾ ਥੋੜ੍ਹਾ ਥੋੜ੍ਹਾ ਆਪਦਾ ਵੀ ਸੁਭਾਅ ਥੋੜ੍ਹਾ ਅੜਬ ਹੈ ਜੀ।
ਠੀਕ ਹੈ। ਉਹ ਤਾਂ ਠੀਕ,
ਤੇ ਉਹ ਤਾਂ ਕਰਕੇ ਸਰਪੰਚ ਸਾਹਿਬ ਵੀ ਥੋੜ੍ਹਾ ਬੱਚਿਆਂ 'ਚ ਵੀ ਐਂ ਜੇ ਹੋਇਆ ਪਿਆ, ਤਾਂ ਕਰਕੇ ਉਹ ਉੱਧਰ ਹੀ ਰਹਿੰਦੇ ਆ ਆਪਦੇ ਆਫਿਸ 'ਚ।
ਉਹ ਤਾਂ ਠੀਕ ਹੈ। ਖੈਰ ਉਹਦਾ ਵੀ ਅੱਡੋ ਅੱਡੀ ਬੁੜੇ ਬੰਦੇ ਦਾ ਸੁਭਾਅ ਇਹੋ ਜਿਹਾ ਹੋ ਜਾਂਦਾ ਹੈ।
ਹਾਂਜੀ। ਹਾਂਜੀ। ਹਾਂਜੀ।
ਪਰ ਫਿਰ ਵੀ ਧਿਆਨ ਰੱਖਣਾ ਚਾਹੀਦਾ ਹੈ ਆਪ।
ਹਾਂਜੀ।
ਅਕਸਰ ਮਾਈ ਹੈ ਘਰ ਦੀ ਉਹ।
ਹਾਂ,
ਤੇ
ਮੈਂ ਵੀ ਘਰ ਦਾ ਜਮਾਈ ਆ ਜੀ, ਜ਼ੋਰ ਪਾ ਕੇ ਮੈਂ ਵੀ ਨਹੀਂ ਇੰਨਾ ਕਹਿ ਸਕਦਾ ਵੀ ਚੱਲ ਅਸੀਂ ਤਾਂ ਦੋਨੇ ਪਾਸੇ ਹੀ ਦੇਖਣਾ ਜੀ।
ਠੀਕ ਹੈ।
ਹਾਂਜੀ।
ਉਹ ਮੈਂ ਆਖਿਆ ਵੀ ਚਲੋ ਮੈਂ ਕਹਿ ਦਿਆਂ। ਮੈਂ ਬੱਚਿਆਂ ਨੂੰ ਤਾਂ ਕੀ ਆਖਾਂ ਬਈ, ਤੇ ਮਤਲਬ ਤੁਸੀਂ ਉਹਨਾਂ ਨੂੰ ਕਹਿ ਨਹੀਂ ਸਕਦਾ ਨੂੰਹ ਰਾਣੀ, ਮੈਂ ਨਾ ਉਹਨਾਂ ਨੂੰ ਕੁਛ ਹੋਰ ਕਹਿ ਸਕਦਾ।
ਹਾਂਜੀ। ਹਾਂਜੀ।
ਤੇ ਤੁਸੀਂ ਉਹਨਾਂ ਨੂੰ ਕਿਹੋ ਵੀ ਮਤਲਬ ਇਸ ਤਰ੍ਹਾਂ ਚੰਗਾ ਨਹੀਂ ਲੱਗਦਾ।
ਹਾਂਜੀ। ਹਾਂ, ਕੋਈ ਨਹੀਂ ਕਹਿ ਦਾਂਗੇ ਸਰਪੰਚ ਸਾਹਿਬ, ਹੁਣ ਤਾਂ ਮੁੰਡੇ ਕੰਮ ਧੰਦੇ ਤੇ ਬਾਹਰ ਗਏ ਆ ਖੇਤਾਂ ਨੂੰ, ਤੇ ਕੋਈ ਨਹੀਂ ਕਹਾਂਗੇ ਜੀ।
ਹਾਂ। ਅੱਛਾ। ਤੂੰ ਵੀ ਸੋਚੀ ਹੁਣ, ਤੇ ਮਤਲਬ ਇਹ ਗੱਲ ਉਹਨਾਂ ਨੂੰ ਕਹੇ, ਸਮਝਾਇਓ ਵੀ ਇਹ ਭੈੜਾ ਲੱਗਦਾ ਬੰਦਾ, ਤੇ ਮਤਲਬ ਇਹ ਚੀਜ਼ ਦੀ ਚੰਗੀ ਨਹੀਂ ਲੱਗਦੀ ਹੁੰਦੀ ਗੱਲ।
ਠੀਕ ਹੈ। ਹਾਂਜੀ। ਹਾਂਜੀ।
ਹੈਂ।
ਠੀਕ ਹੈ ਸਰਪੰਚ ਸਾਹਿਬ, ਠੀਕ ਹੈ ਜੀ।
ਹਾਂ, ਤੇ ਹੁਣ ਮੈਂ ਤਾਂ ਚੱਲਦਾ ਫਿਰ, ਤੇ ਤੁਸੀਂ ਸੋਚਿਓ ਇਸ ਗੱਲ ਬਾਰੇ, ਹੈਂ।
ਠੀਕ ਹੈ ਜੀ। ਠੀਕ ਹੈ ਸਰਪੰਚ ਸਾਹਿਬ, ਸੋਚਾਂਗੇ ਜੀ, ਸਮਝਾਵਾਂਗੇ ਬੱਚਿਆਂ ਨੂੰ।
ਠੀਕ, ਅੱਛਾ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਓਹੋ, ਆ ਕੀ ਕੀਤਾ ਪੁੱਤ ਤੂੰ? ਖਲਾਰਾ ਪਾਇਆ ਪਿਆ। ਇੱਕ ਤੇਰਾ ਪਿਓ ਆ, ਉਹ ਚੱਕਦਾ ਮੋਟਰਸਾਈਕਲ ਬਾਹਰ ਨੂੰ ਟੱਪ ਜਾਂਦਾ, ਉਹ ਨਹੀਂ ਕੁਛ ਕਰਦਾ, ਤੇ ਇੱਕ ਤੂੰ ਖੰਡਿਆਰਾ ਪਾਈ ਜਾਂਦਾ। ਵੇ ਕੀ ਦੇਖੀ ਜਾਂਦਾ? ਵੇ ਤੂੰ ਇਹਨਾਂ ਦਾ ਪੈਂਡਾ ਛੱਡ ਦੇ ਗੇਮਾਂ ਦਾ, ਆ ਪਬਜੀ 'ਚ ਨਾ ਖੇਡਿਆ ਕਰ। ਤੇ ਮੈਨੂੰ ਐ ਦੱਸ, ਜਿਹੜਾ ਤੈਨੂੰ ਮੈਡਮਾਂ ਨੇ ਊੜਾ ਦਿੱਤਾ ਸੀ, ਲਿਖ ਲਿਆ?
ਕੋਈ ਨਾ ਮੰਮੀ, ਕਰ ਲਾਂਗੇ। ਮੈਂ ਅੱਠਵੀਂ ਵਾਲਾ ਹੁਣ ਮੈਂ ਉੜਾ ਆੜਾ ਕਰੂੰ।
ਅੱਛਾ, ਅੱਠਵੀਂ ਦਾ ਊੜਾ ਅੱਠਵੀਂ ਚ ਦਿੰਦੇ ਨਹੀਂ?
ਨਾ।
ਬੇ ਆਹ ਬੋਤਲਾਂ ਬੂਤਲਾਂ ਜਾਂ ਦੁੱਧ ਭੜਿਆ ਬਹੁਤ ਉਹ ਪਾਇਆ ਪਿਆਗਾ, ਤੇ ਹੁਣ ਇਹਨੂੰ ਰੱਖ ਦੇ ਮੋਬਾਈਲ ਨੂੰ ਤੇ ਆਪਦਾ ਕੰਮ ਕਰ ਲੈ, ਠੀਕ ਆ? ਹੋਮਵਰਕ ਕਰ ਲੈ ਨਾਲੇ ਤੇ ਜਿਹੜਾ ਦਿੱਤਾ ਤੈਨੂੰ। ਤੇ ਨਾਲੇ ਗੱਲ ਸੁਣ ਵੇ, ਤੈਨੂੰ ਐ ਪਤਾ ਤੇਰਾ ਪਿਓ ਕਿੱਥੇ ਗਿਆ ਗਾ?
ਮੈਨੂੰ ਤਾਂ ਪਤਾ।
ਤੈਨੂੰ ਕਿਉਂ ਨਹੀਂ ਪਤਾ? ਤੇਰੀ ਤਾਂ ਆਪਦੇ ਪਿਓ ਨਾਲ ਇੰਨੀ ਬਣਦੀ ਆ ਤੇ ਮੈਨੂੰ ਤਾਂ ਉਹ ਨਹੀਂ ਕੁਛ ਦੱਸ ਕੇ ਜਾਂਦਾ, ਤੈਨੂੰ ਤਾਂ ਪਤਾ ਹੋਣਾ ਚਾਹੀਦਾ। ਵੇ ਗੇਮਾਂ 'ਚ ਧਿਆਨ ਘੱਟ ਰੱਖਿਆ ਕਰ। ਤੈਨੂੰ ਐ ਪਤਾ ਮੋਬਾਈਲਾਂ 'ਚ ਕੀ ਦਿਖਾਉਂਦੇ ਨੇ YouTube ਤੇ, ਵੀ ਬੱਚਿਆਂ ਨੂੰ ਫੋਨ ਨਾ ਦੇਵੋ। ਬੱਚੇ ਸਾਡੇ ਐਸੇ ਨੇਗੇ, ਸਾਰੀ ਦਿਹਾੜੀ ਚਾਹ ਨਹੀਂ, ਪਾਣੀ ਨਹੀਂ, ਰੋਟੀ ਟੁੱਕ ਨਹੀਂ ਖਾਣਾ, ਮੋਬਾਈਲਾਂ 'ਚ ਬੜੇ ਰਹਿੰਦੇ ਨੇ। ਹੁਣ ਇਹਦਾ ਪੈਂਡਾ ਛੱਡ ਦੇ, ਇਹਨੂੰ ਰੱਖ ਦੇ। ਮੇਰਾ ਫੋਨ ਦੇ ਲਾ, ਉਹ ਪਿਆ ਤੜਕੇ ਦਾ, ਹਜੇ ਤੱਕ ਮੈਂ ਤਾਂ ਦੇਖਿਆ ਵੀ ਨਹੀਂ ਕਿਸੇ ਦਾ ਫੋਨ ਆਇਆ ਕਿ ਨਾ। ਹੁਣ ਤੂੰ ਕੰਮ ਕਾਰ ਕਰ ਲੈ ਤੇ ਨਾਲੇ ਮੇਰਾ ਪੁੱਤ ਉੱਠ ਨਹਾ ਲਾ, ਚੰਗਾ? ਤੇ ਚਾਹ ਪੀਏਗਾ? ਚੱਲ ਮੈਂ ਕੰਮ ਕਰਦੀ ਹਾਂ ਰਸੋਈ 'ਚ, ਠੀਕ ਆ? ਤੇ ਉੱਠ ਜਾ, ਇਹਨੂੰ ਹੁਣ ਬੰਦ ਕਰ ਦੇ।
ਲੈ ਮੇਰਾ ਭਾਈ ਆਇਆ ਵਾ। ਹੈ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਤੇ ਹੋਰ ਬਾਈ, ਠੀਕ ਆ ਪਰਿਵਾਰ?
ਠੀਕ ਹੈ, ਵਧੀਆ, ਬੈਠੋ।
ਬੈਠੇ ਕੋਈ ਨਹੀਂ। ਤੇ
ਤੇ ਤੁਸੀਂ ਨਾ ਐ ਨਾ ਕਰਿਆ ਕਰੋ ਭੈਣੇ, ਵੀ ਦੇਖੋ ਪਿੰਡ ਦੇ ਵਿੱਚ ਬਦਨਾਮੀ ਹੁੰਦੀ ਹੈ ਵੀ ਉਹ ਬੁੜੀ ਨੂੰ ਸਿਆਣਦੇ ਨਹੀਂ, ਮੁੰਡਿਆਂ ਦੀ ਵੀ ਬੇਇੱਜ਼ਤੀ ਹੈ, ਸਾਡੀ ਰਿਸ਼ਤੇਦਾਰਾਂ ਦੀ ਵੀ ਬੇਇੱਜ਼ਤੀ ਹੈ, ਸਾਰਿਆਂ ਦੀ ਬੇਇੱਜ਼ਤੀ ਹੈ। ਤੇ ਤੁਸੀਂ ਐ ਨਾ ਉਹ ਕਰਿਆ ਕਰੋ, ਥੋੜਾ ਆਪਦੇ ਮਨ ਨੂੰ ਨਾ ਠੰਡਾ ਰੱਖਿਆ ਕਰੋ ਤੇ ਘਰੇ ਬਾਲ ਬੱਚਿਆਂ 'ਚ, ਆਪਦੇ ਪੋਤੇ ਪੋਤੀਆਂ 'ਚ ਮਿਲ ਕੇ ਰਹੋ, ਖੇਡੋ, ਹੱਸੋ ਖੇਡੋ, ਪਰਿਵਾਰ 'ਚ ਵਧੀਆ ਰਹੋ।
ਉਹ ਤਾਂ ਪਤਾ ਕੀ ਹੈ ਬਾਈ, ਕੋਈ ਨਹੀਂ, ਲੋਕ ਤਾਂ ਬਹੁਤ ਕੁਝ ਕਹਿੰਦੇ ਹੁੰਦੇ ਆ, ਸਾਡਾ ਕਿਹੜਾ ਫਰਕ ਹੈ ਕੋਈ ਇਹ ਇਸ ਗੱਲ 'ਚ ਹੈ।
ਹਾਂ।
ਤੇ ਉਹ ਮੇਰਾ ਨਾ ਜਦੋਂ ਇੱਥੇ ਕਿਤੇ ਕਈ ਵਾਰੀ ਜੀਣ ਲੱਗਦਾ, ਪਤਾ ਪੁਰਾਣੇ ਘਰਾਂ 'ਚ ਜੀ ਲੱਗਦਾ ਹੁੰਦਾ ਹਨਾ, ਜਿੱਥੇ ਆਪਾਂ ਹੁਣ ਵਿਆਹ ਕੇ ਆਏ ਹੁੰਦੇ ਹੈਗੇ, ਤੇ ਉੱਥੇ ਨਾ ਮੇਰਾ ਜੀ ਲੱਗਦਾ, ਉੱਥੇ ਮੈਂ ਤਾਂ ਵਗ ਜਾਂਦੀ ਹਾਂ।
ਹਾਂ ਹਾਂ, ਉਹ ਤਾਂ ਹੈ ਹੀ। ਹਾਂ। ਅੱਛਾ, ਪਰ ਦੇਖਣ ਵਾਲੇ ਨੂੰ ਬੁਰਾ ਲੱਗਦਾ ਨਾ ਭੈਣੇ, ਵੀ ਫਿਰ ਹੋਰ ਬੁੜੀਆਂ ਵੀ ਸੌ ਆਂਢ ਗੁਆਂਢ ਕਹਿੰਦੇ ਆ ਵੀ ਚੱਲ ਬੁੜੀ ਨੂੰ ਉੱਥੇ ਕੱਢ ਦਿੰਦੇ ਆ, ਆਪ ਇੱਥੇ ਏਸੀ ਰੂਮ 'ਚ ਪਏ ਰਹਿੰਦੇ ਆ, ਤਾਂ ਕਰਕੇ।
ਹਾਂ, ਦੇਖਣ ਵਾਲੇ ਤਾਂ ਬਹੁਤ ਕੁਝ ਕਹਿੰਦੇ ਆ ਬਾਈ। ਨਾ ਨਾ, ਹਾਂ, ਇਹ ਤਾਂ ਕੋਈ ਨਹੀਂ, ਇਹ ਤਾਂ ਕਹੀ ਜਾਂਦੇ ਹੁੰਦੇ ਲੋਕਾਂ ਦਾ ਕੀ ਹੈ, ਇਹ ਤਾਂ ਦੁਨੀਆਦਾਰੀ ਹੈਗੀ ਹਨਾ।
ਹਾਂ। ਹਾਂਜੀ ਹਾਂਜੀ। ਚਲੋ ਤੁਸੀਂ ਪਰਿਵਾਰ 'ਚ ਰਹੋ ਵਧੀਆ ਮਿਲ ਕੇ।
ਨਾ ਨਾ, ਕੋਈ ਗੱਲ ਨਹੀਂ ਬਈ, ਕੋਈ ਗੱਲ ਨਹੀਂ।
ਹਾਂਜੀ ਹਾਂਜੀ।
ਹਾਂ, ਕੋਈ
ਕਿਵੇਂ ਹੋ ਤਾਈ?
ਠੀਕ ਹੈ ਪੁੱਤ, ਤੂੰ ਦੱਸ ਠੀਕ ਹੈ?
ਹਾਂ ਠੀਕ ਹੈ ਤਾਈ।
ਤੇ ਭਾਬੀ ਨੇ ਕੀ ਕਰਨਾ ਹੈ?
ਭਾਬੀ ਕਿੱਥੇ ਤਾਈ?
ਉੱਥੇ ਏਸੀ ਵਾਲੇ ਕਮਰੇ 'ਚ ਪਈ ਹੋਣੀ। ਭਾਬੀ ਕਿਹੜਾ ਕਮਾਈ ਕਰਦੀ ਹੈ, ਕਿਹੜਾ ਮੈਸਾਂ ਨੂੰ ਕੱਖ ਪਾਉਣੇ ਭਾਬੀ ਨੇ।
ਠੀਕ ਹੈ।
ਹਾਂ, ਹੋਰ ਤਾਂ ਭਾਬੀ ਨੂੰ ਕੰਮ ਨਹੀਂ ਕੋਈ।
ਚਲੋ ਕੋਈ ਨਹੀਂ, ਤੁਸੀਂ ਵੀ ਐ ਨਾ ਬੋਲਿਆ ਕਰੋ। ਏਸੀ ਭਾਬੀ ਨੇ ਉਹਦੇ 'ਚ, ਬਹੂ ਨੇ ਏਸੀ 'ਚ ਹੀ ਪੈਣਾ, ਹੋਰ ਕੋਈ ਨਹੀਂ, ਜਦੋਂ ਕੰਮ ਨਹੀਂ ਧੰਦਾ ਨਹੀਂ।
ਭਾਈ ਪੈਣਾ ਤਾਂ ਹੈਗਾ ਹੈ, ਕੋਈ ਘਰ ਦਾ।
ਗਰਮੀ ਬਹੁਤ ਹੈ।
ਕਿਵੇਂ ਹੋ ਭਾਬੀ?
ਹਾਂ ਬੱਬੂ, ਕਿਵੇਂ, ਠੀਕ ਹੈ?
ਠੀਕ ਹੈ ਭਾਬੀ, ਹੋਰ ਠੀਕ?
ਕਿੱਧਰ ਫਿਰਦੀ ਹੈ ਗਰਮੀ 'ਚ?
ਤੁਹਾਡੇ ਕੋਲ ਆਏ ਸੀ, ਹੋਰ ਕਿਵੇਂ ਹੋ?
ਠੀਕ ਆ ਮੈਂ ਤਾਂ, ਤੂੰ ਦੱਸ, ਚਾਹ ਪੀਏਂਗੀ? ਚਾਹ ਬਣਾ ਦਾਂ?
ਵਧੀਆ। ਨਹੀਂ, ਚਾਹ ਤਾਂ ਬਸ ਭਾਬੀ। ਭਾਬੀ ਤੁਸੀਂ ਤਾਂ ਕੰਮ ਕਰੀ ਜਾਂਦੇ ਹੋ, ਤਾਈ ਤਾਂ ਕਹਿੰਦੇ ਸੀ ਵੀ ਪਏ ਆ ਭਾਬੀ ਜੀ ਏਸੀ ਵਾਲੇ ਕਮਰੇ 'ਚ।
ਅੱਛਾ, ਬੇਬੇ ਐ ਬੋਲਦੀ ਸੀ? ਉਹ ਤਾਂ ਵੈਸੇ ਮੈਂ ਦੇਖ ਲਿਆ ਸੀ ਦੇਖਾਂਗੀ, ਪਰ ਮੈਨੂੰ ਐ ਨਹੀਂ ਪਤਾ ਲੱਗਿਆ ਵੀ ਮੇਰੇ ਬਾਰੇ ਕੀ ਬੋਲਦੇ ਨੇ।
ਹਾਂਜੀ। ਅੱਛਾ।
ਹੋਰ ਕੀ ਕਹਿੰਦੇ ਸੀ?
ਤੁਸੀਂ ਤਾਂ ਚੰਗੇ ਹੋ ਭਾਬੀ, ਕੰਮ ਕਰੀ ਜਾਂਦੇ ਸੀ। ਹੋਰ ਠੀਕ ਹੋ?
ਹਾਂ ਠੀਕ ਆ, ਤੇ ਤੂੰ ਆ ਜਾ, ਆਪਾਂ ਉੱਧਰ ਬਹਿੰਦੇ ਹਾਂ।
ਠੀਕ।
ਚਲੋ ਕੋਈ ਨਹੀਂ ਭੈਣੇ, ਉਹ ਤਾਂ ਬਹੂ ਨੇ ਆਪਣੀ ਨੇ ਏਸੀ 'ਚ ਹੀ ਪੈਣਾ, ਹੋਰ ਕੰਮ ਨਹੀਂ ਧੰਦਾ ਨਹੀਂ, ਵਿਹਲੇ ਹੋਰ ਕਰਨ ਵੀ ਕੀ, ਗਰਮੀ ਵਾਲੀ ਹੈ। ਚਲੋ ਏਸੀ 'ਚ
ਵੀਰਾ ਪੈਣਾ ਤਾਂ ਹੈਗਾ ਵੀਰਾ, ਮੈਂ ਤੈਨੂੰ ਦੱਸਦੀ ਆ ਵੀ ਚੱਲ ਮਾੜਾ ਮੋਟਾ ਤਾਂ ਹੁਣ ਦੇਖਭਾਲ ਕਰਨੀ ਚਾਹੀਦੀ ਹੈ ਘਰ ਦੇ ਵਿੱਚ, ਵੀ ਕੋਈ ਸਾਡੇ ਆਇਆ ਜਾਂ ਅੱਜ ਕੱਲ੍ਹ ਟਾਈਮ ਕਿੰਨੇ ਮਾੜੇ ਆ ਦੇਖ ਹਨਾ, ਬਾਹਰ ਉੱਠ ਕੇ ਦੇਖਣਾ ਚਾਹੀਦਾ।
ਹਾਂ ਹਾਂ, ਉਹ ਤਾਂ ਹੈ। ਹਾਂ ਹਾਂ ਹਾਂ, ਦੇਖਣਾ ਚਾਹੀਦਾ।
ਹੁਣ ਸਰਦਾ ਐ ਤਾਂ ਨੀਗਾ ਵੀ ਫੋਨ ਲੈ ਕੇ ਹੀ ਬੈਠੇ ਰਹੋ। ਹੁਣ ਗਾਹਾਂ ਤੂੰ ਐ ਲਾ ਲਾ, ਤੂੰ ਕਹਿਣਾ ਭਾਈ ਵੀ ਤੂੰ ਐ ਉੱਧਰ ਜਾ ਕੇ ਬਹਿ ਜਾਂਦੀ ਐ, ਪਤਾ ਕੀ ਐ, ਗਾਹਾਂ ਮੈਨੂੰ ਤਾਂ ਮੁੰਡਾ ਵੀ ਇਹੋ ਜਿਹਾ ਲੱਗਦਾ, ਨਾ ਤਾਂ ਉਹ ਪੜ੍ਹਦਾ ਜਵਾਕ ਦੋ ਅੱਖਰ, ਨਾ ਉਹ ਕਿਸੇ ਦੀ ਗੱਲ ਸੁਣਦਾ ਨਾ ਮੰਨਦਾ।
ਹਾਂ ਹਾਂ। ਅੱਛਾ। ਚਲੋ ਕੋਈ ਨਹੀਂ, ਅਸੀਂ ਬਹੂ ਨੂੰ ਵੀ ਸਮਝਾਵਾਂਗੇ ਵੀ ਭਾਈ ਜਵਾਕਾਂ ਵੱਲ ਧਿਆਨ ਦਿਓ ਤੇ ਆਪਦੇ ਪੜ੍ਹਾਉਣਗੇ ਜਵਾਕਾਂ ਨੂੰ।
ਮੈਨੂੰ ਤਾਂ ਲੱਗਦਾ ਉਹ ਗੱਲ ਕਰੂਗੇ ਤਾਂ ਕਿ ਜਿਹੇ ਜਿਹੇ ਆਲੇ ਉਹੋ ਜਿਹੇ ਕੁੱਜੇ, ਮੁੰਡੇ ਨੂੰ ਵੀ ਆਪਦੇ ਵਰਗਾ ਕਰੂਗੀ।
ਨਹੀਂ ਕੋਈ ਨਹੀਂ, ਸਮਝਾਵਾਂਗੇ, ਬਹੂ ਨੂੰ ਸਮਝਾਵਾਂਗੇ ਲੈ ਕੇ ਮੁੰਡੇ।
ਹੁਣ ਤੈਨੂੰ ਆਪਣੇ ਖਾਨਦਾਨ ਦਾ ਤਾਂ ਪਤਾ ਹੈਗਾ ਹੈਂ, ਸਾਰੇ ਆਪਣੀ ਕਿੰਨੀ ਮਹਿਮਾ ਪਿੰਡ ਦੇ ਵਿੱਚ।
ਪਤਾ ਹਾਂ। ਹਾਂ। ਹਾਂਜੀ ਹਾਂਜੀ, ਕੋਈ ਗੱਲ ਨਹੀਂ, ਸਮਝਾਵਾਂਗੇ ਬਹੂ।
ਉਹ ਤਾਂ ਹੈਗੀ ਜਿਹੇ ਜਿਹੀ ਹੈਗੀ ਹੈਗੀ।
ਹਾਂ ਹਾਂ।
ਤੇ ਹੋਰ ਤੁਹਾਨੂੰ ਚਾਹ ਪਾਣੀ ਪਿਆਤਾ ਸੀਗਾ?
ਹਾਂ ਹਾਂ, ਪਿਆ ਤਾ ਚਾਹ ਪਾਣੀ ਤਾਂ, ਤੇ ਉਹ ਕਹਿੰਦੀ ਸੀ ਮੰਮੀ ਆਉਣ ਵਾਲੇ ਆ ਜੀ। ਬੈਠ।
ਹਾਂ, ਫਿਰ ਇਸ ਵੇਲੇ ਤਾਂ ਮੈਂ ਆ ਜਾਣੀ ਹੁੰਦੀ ਇੱਥੇ ਹੀ।
ਠੀਕ ਠੀਕ।
ਤੇ ਇੱਕ ਬੋਲਦੀ ਬਾਹਲਾ ਬੈੜਾ ਪੁੱਠਾ ਬੋਲਦੀ ਆ।
ਕੋਈ ਨਹੀਂ, ਸਮਝਾਵਾਂਗੇ ਬਹੂ ਨੂੰ ਵੀ, ਬਹੂ ਨੂੰ ਵੀ ਸਮਝਾ। ਤੁਸੀਂ ਆਪ ਠੰਡੇ ਰਿਹਾ ਕਰੋ, ਤੁਸੀਂ ਆਪ ਵੱਡੇ ਹੋ ਸਾਰੇ ਪਰਿਵਾਰ 'ਚ ਆਪ।
ਮੈਂ ਤਾਂ ਠੰਡੂ ਹੀ ਐ, ਮੈਂ ਤਾਂ ਕੀ ਬੋਲਦੀ ਆ, ਮੈਂ ਤਾਂ ਕੁਛ ਨਹੀਂ, ਮੇਰੇ ਦੇਖਣ ਨੂੰ ਕੀ ਹੈਗੇ, ਇਹੀ ਹੈਗੇ ਦੋ, ਇਹ ਹੈ ਤੀਜਾ ਪੋਤਾ ਹੈਗਾ।
ਹਾਂ ਹਾਂ, ਤੀਜਾ ਪੋਤਾ ਹਾਂ।
ਹੈਂ।
ਬਸ ਤੁਸੀਂ ਵਧੀਆ ਛੋਟੀ ਫੈਮਿਲੀ ਆ, ਪਰਿਵਾਰ 'ਚ ਮਿਲ ਕੇ ਰਿਹਾ ਕਰੋ ਵਧੀਆ।
ਉਹ ਫਿਰ ਜਦੋਂ ਹੁਣ ਬਾਹਲਾ ਭਾਈ ਬੋਲਣ ਲੱਗ ਜਾਂਦੀ, ਫਿਰ ਮੈਨੂੰ ਬੋਲਣਾ ਪੈਂਦਾ, ਫਿਰ ਤਾਂ ਬੋਲਿਆ ਹੀ ਜਾਂਦਾ।
ਹਾਂ। ਹਾਂਜੀ।
ਲੈ ਚੰਗਾ ਫਿਰ ਬਾਈ।
ਚੰਗਾ ਬਾਈ, ਸਤਿ ਸ਼੍ਰੀ।